ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕੁੱਟ-ਕੁੱਟ ਕੇ ਮਾਰ ਦਿੱਤਾ ਰਮੇਸ਼ ਕੁਮਾਰ। ਸ਼ਾਮ ਲਾਲ ਵੱਲੋਂ ਕਤਲ ਕਰਨ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਖਬਰ jalalabad ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇ ਰਹਿਣ ਵਾਲੇ ਰਮੇਸ਼ ਕੁਮਾਰ ਵੱਲੋਂ ਸ਼ਾਮ ਲਾਲ ਦੇ ਪੈਸੇ ਦੇਣੇ ਸੀ। ਪੈਸੇ ਨਾ ਮੋੜਨ ਕਰਕੇ ਸ਼ਾਮ ਲਾਲ ਨੇ ਆਪਣੇ ਪਰਿਵਾਰ ਨਾਲ ਰਲ ਕੇ ਕੁੱਟ-ਕੁੱਟ ਕੇ ਲੈ ਲਈ ਰਮੇਸ਼ ਕੁਮਾਰ ਦੀ ਜਾਨ। ਵੀਡੀਓ ਵਿੱਚ ਤੁਸੀਂ ਨੀਲਾ ਕੁਰਤਾ ਪਜਾਮਾ ਪਾਏ ਜਿਸ ਸ਼ਖਸ ਨੂੰ ਵੇਖ ਰਹੇ ਹੋ, ਉਹਦੇ ਵੱਲੋਂ ਰਮੇਸ਼ ਕੁਮਾਰ ਨੂੰ ਖਤਮ ਕਰ ਦਿੱਤਾ ਗਿਆ। ਰਮੇਸ਼ ਦੀ ਜਾਨ ਲੈਣ ਦਾ ਇਸ ਇਨਸਾਨ ਨੂੰ ਕੋਈ ਵੀ ਪਛਤਾਵਾ ਨਹੀਂ ਹੈ। ਲੋਕਾਂ ਵੱਲੋਂ ਜਦੋਂ ਸ਼ਾਮ ਲਾਲ ਨੂੰ ਕਿਹਾ ਗਿਆ ਕਿ ਤੂੰ ਗਲਤ ਕੀਤਾ ਹੈ, ਤੈਨੂੰ ਜੇ ਪੈਸੇ ਲੈਣੇ ਸੀ ਤੂੰ ਪੁਲਿਸ ਥਾਣੇ ਜਾ ਕੇ ਕਾਰਵਾਈ ਕਰਵਾਉਂਦਾ, ਤੇ ਸ਼ਾਮ ਲਾਲ ਵੱਲੋਂ ਸੁਣੋ ਕੀ ਕਿਹਾ ਗਿਆ।
ਮਾਰਿਆ ਕਿਉਂ ਆ?
ਯਾਰ ਥਾਣੇ ਫੋਨ ਲਾ ਦੇ ਯਾਰ ਬਸ।
ਨਹੀਂ ਨਹੀਂ, ਇਹ ਤਾਂ ਦੱਸ ਦੇ।
ਨਹੀਂ, ਉਹ ਮਾਰਿਆ ਕਿਉਂ ਦੱਸ ਤੇ, ਕੁੱਟਿਆ ਕਿਉਂ ਆ?
ਬਾਈ ਜੀ, ਇਹਨੇ ਸਾਡੇ ਨਾਲ ਠੱਗੀ ਮਾਰੀ। ਮੇਰੇ ਘਰ ਦੀ ਮੰਜੀ ਦੀ ਪਈ ਹੈ, ਮੇਰਾ ਮੁੰਡਾ ਵੀ ਬਿਮਾਰ ਪਿਆ ਹੈ।
ਨਹੀਂ, ਠੱਗੀ ਕਾਹਦੀ ਮਾਰੀ ਹੈ?
ਠੱਗੀ ਇਹ ਨਕਲੀ ਸੋਨਾ ਇਹਦਾ ਐਸਐਸਪੀ ਦੇ ਜਮਾ ਪਿਆ ਹੈ ਦਫ਼ਤਰ ਵਿੱਚ।
ਅੱਛਾ।
ਵੈਰੋ ਕੀ ਵੀਹ ਦਰਖਾਸਤਾਂ ਦਿੱਤੀਆਂ, ਮੈਨੂੰ ਦੋ ਮਹੀਨੇ ਹੋ ਗਏ ਥਾਣੇ ਭੱਜੇ ਫਿਰਦੇ ਨੂੰ।
ਇਹ ਬੰਦਾ ਕਿੱਥੋਂ ਦਾ ਹੈ?
ਇਹ ਬੰਦਾ ਗੁਰੂ ਥਾਂ ਦਾ ਹੈ।
ਗੁਰੂ ਸਾਹਿਬ ਦਾ ਕੀ ਨਾਂ ਹੈ ਇਹਦਾ?
ਮੇਚੀ।
ਮੇਸ਼ੀ।
ਹਾਂਜੀ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਸ਼ਾਮ ਚੰਦ ਹੈ।
ਸ਼ਾਮ ਚੰਦ, ਸੜੀਆਂ ਪਿੰਡ।
ਹਾਂਜੀ। ਨਾਲ ਮੇਰੇ ਮੇਰਾ ਪਰਿਵਾਰ ਹੀ ਸੀ ਬਸ। ਨਹੀਂ, ਨਾਲ ਮੁੰਡੇ ਸੜੀਆਂ ਸੀਗੇ ਉਹ ਪੁੱਛ।
ਉਹ ਚੱਕ ਪੱਖੀ ਦੇ ਸੀਗੇ।
ਉਹ ਯਾਰ ਮੈਂ ਆਪੇ ਦੱਸ ਲਈ ਥਾਣੇ, ਤੁਸੀਂ ਕੀ ਲੈਣਾ? ਹੈ ਕੋਈ ਗੱਲ ਮੈਂ
ਕੱਲ ਮਿਤੀ ਤੀਹ ਚਾਰ ਪੱਚੀ ਨੂੰ ਜਿਹੜਾ ਹੈਗਾ ਕਿ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਇਲੀਅਸ ਰਮੇਸ਼, ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀ ਰਾਮ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ, ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇਥੋਂ ਇਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ, ਇਹਨੂੰ ਗੱਡੀ ਤੇ ਕਿਡਨੈਪ ਕਰਕੇ ਲੈ ਗਏ। ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ F I R number ninety one ਬਟਾ ਪੱਚੀ, ਅਸੀਂ ਜਿਹੜਾ ਹੈ ਕਿ ਅਧੀਨ ਧਾਰਾ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਚਾਲੀ ਤਿੰਨ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਐਸ, ਅਸੀਂ ਤੁਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ, ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਕਿਡਨੈਪ ਕਰਨ ਚ ਆਈ ਸੀ, ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ। ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫ- ਇਹ ਆਪਦੇ ਫੋਨ ਬੰਦ ਕਰ ਲਏ। ਕੇਸ ਨਾਲ ਲੈ ਕੇ ਪੁਲਿਸ ਤਾਂ ਟੀਮਾਂ ਲੱਗੀਆਂ ਹੀ, ਅਸੀਂ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ। ਉਹਦੇ ਸੰਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ। ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ, ਇਹਨੂੰ ਅਸੀਂ ਅਰੈਸਟ ਕਰ ਲਿਆ। ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਜਾਰੀ ਆ।
ਕਿੰਨਿਆਂ ਟੋਟਲ ਦੇ ਜੀ ਪਰਚਾ ਕੱਟਿਆ ਗਿਆ ਜੀ?
ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ, ਇੱਕ ਇਹਦੀ ਪਤਨੀ ਸੋਮਾ ਰਣੀ ਆ, ਇੱਕ ਗੁਰਪ੍ਰੀਤ ਗੋਰਾ ਸਨ of Lakha Singh, ਤੇ ਇੱਕ ਹੈਗਾ ਹੈਪੀ, ਇਹ ਚੱਕ ਪੱਖੀ ਦੇ ਆ।
ਜੀ। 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 ਜੀ।
ਹਾਂਜੀ, ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ। ਦੋ ਦੋਸ਼ੀ ਜਿਹੜੇ ਮੇਨ ਆ, ਇਹ ਅਸੀਂ ਅਰੈਸਟ ਕਰ ਲਏ ਆ ਤੇ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਜੀ।